ਅੱਜ ਖੜੇ ਆ ਜੀ ਪਿੰਡ ਵਾੜਾ ਕਾਲੀਰਾਓ ਤੇ ਆ ਖਵਾਜੇ ਪੀਰ ਨੇ, ਆ ਵੇਖ ਲਓ ਵੀ ਲਹਿੰਦਾ ਲਹਿੰਦਾ ਵੀ ਢਾਹ ਲਾਈ ਜਾਂਦਾ ਤੇ ਗੱਲ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇੱਥੇ ਆਹ ਢਾਹ ਲਾ ਲਈ ਆ?
ਅੱਜ ਅਸੀਂ ਖੜੇ ਹਾਂ ਜੀ ਪਿੰਡ ਕਾਲੀ ਰੌਂਡ, ਨੇੜੇ ਤਾਰੇ ਵਾਲਾ। ਇਹ ਜੀਰਾ ਹਲਕੇ ਦਾ ਪਿੰਡ ਹੈ ਜੀ ਔਰ ਬਹੁਤ ਜ਼ਿਆਦਾ ਜਿਹੜੀ ਵੱਡੀ ਉਹ ਢਾਹ ਜਿਹੜੀ ਸਤਲੁਜ ਦਰਿਆ ਨੇ ਬੰਨ ਦੇ ਨਾਲ ਲਾਈ ਹੋਈ ਹੈ। ਮੈਂ ਤੁਹਾਨੂੰ ਕਹਾਂਗਾ ਇੱਕ ਵਾਰੀ ਵਿਖਾ ਵੀ ਦਿਓ ਆਪਣੇ ਵੀਰਾਂ ਨੂੰ ਕਿ ਦੇਖੋ, ਬਿਲਕੁਲ ਜਮਾ ਬੰਨ ਦੇ ਨਾਲ ਆਣ ਕੇ ਢਾਹ ਲੱਗੀ ਔਰ ਜਿਹੜੀ ਮਿੱਟੀ ਉਹ ਬੰਨ ਦੇ ਨਾਲੋਂ ਥੱਲੇ ਡਿੱਗ ਰਹੀ ਹੈ ਔਰ ਹਜੇ ਤੱਕ ਕੋਈ ਵੀ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ, ਨਾ ਕੋਈ ਡੀਸੀ, ਐਸਡੀਐਮ, ਤਹਿਸੀਲਦਾਰ, ਕਿਸੇ ਵੱਲੋਂ ਵੀ ਕੋਈ ਇੱਥੇ ਰਾਹਤ ਦਾ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਰਿਹਾ। ਲੋਕ ਆਪਣੇ ਆਪ ਜਿਹੜੇ ਸੀਗੇ, ਸਾਡੇ ਭਾਈਚਾਰਾ ਜਾਂ ਇੱਥੋਂ ਦੇ ਜਿਹੜੇ ਸਥਾਨੀ ਲੋਕ ਨੇ, ਉਹ ਆਪਦੇ ਤੌਰ ਤੇ ਜਿਹੜੀ ਜਦੋਜਹਿਦ ਕਰ ਰਹੇ ਨੇ, ਮਿੱਟੀ ਪਾ ਰਹੇ ਨੇ, ਪਰ ਉਹ ਜਿੰਨੀ ਵੀ ਮਿੱਟੀ ਇਹ ਕਰਦੇ ਨੇ ਜਦੋਜਹਿਦ, ਉਹ ਸਾਰੀ ਦੀ ਸਾਰੀ ਮਿੱਟੀ ਜਿਹੜੀ ਉਹ ਦਰਿਆ ਦੇ ਵਿੱਚ ਅ, ਰੁੜ ਜਾਂਦੀ ਹੈ। ਸਵੇਰੇ ਫੇਰ ਕਰਦੇ ਨੇ। ਜਿਹੜੀ ਸਥਿਤੀ ਉਹ ਬਹੁਤ ਜ਼ਿਆਦਾ ਜਿਹੜੀ ਇੱਥੇ ਉਹ ਖਤਰਨਾਕ ਬਣੀ ਹੋਈ ਹੈ, ਕਿਉਂਕਿ ਹੇਠਾਂ ਪਿੰਡ ਬਹੁਤ ਜ਼ਿਆਦੇ ਨੇ। ਜੇ ਕੋਈ ਇਸ ਤਰ੍ਹਾਂ ਦੀ ਇੱਥੇ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਹੋਵੇਗਾ ਔਰ ਉਹਦਾ ਜ਼ਿੰਮੇਵਾਰ ਜਿਹੜਾ ਹੈ ਉਹ ferozpur ਦਾ ਜਿਹੜਾ ਪਰਿ- ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ, ਉਹ ਜ਼ਿੰਮੇਵਾਰ ਹੈ, ਕਿਉਂਕਿ ਡੀਸੀ ਕੋਲ ਬਹੁਤ ਪਾਵਰ ਹੁੰਦੀ ਹੈ। ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਵੀ ਭੇਜ ਸਕਦਾ, ਫੌਜ ਲਾਈ ਜਾ ਸਕਦੀ, ਤਰ੍ਹਾਂ ਤਰ੍ਹਾਂ ਦੇ ਉਹ ਉਹ ਹੀਲੇ ਕਰਕੇ ਇਸ ਬੰਨ ਨੂੰ ਬਚਾਇਆ ਜਾ ਸਕਦਾ ਔਰ ਇਹ ਲੋਕਾਂ ਦਾ ਭਲਾ ਹੋ ਸਕਦਾ। ਅੱਜ ਵੀ ਹਾਲੇ ਟਾਈਮ ਰਹਿੰਦਾ, ਜੇ ਥੋੜਾ ਬੜਾ ਪ੍ਰਸ਼ਾਸਨ ਜਾਗੇ ਜਾਂ ਕੋਈ ਐਮਐਲਏ, ਕਿਉਂਕਿ ਅਥਰੂ ਪੂੰਝਣ ਵਾਲੀ ਗੱਲ ਹੈ, ਇੱਥੇ ਸ਼ੰਕਰ ਕਟਾਰੀਆ ਵੀ ਹੁਣੇ ਹੋ ਕੇ ਗਿਆ, ਤਰ੍ਹਾਂ ਤਰ੍ਹਾਂ ਦੀ ਲੀਡਰਸ਼ਿਪ ਆ ਰਹੀ ਆ, ਪਰ ਕੋਈ ਵੀ ਜਿਹੜਾ ਬੰਦੋਬਸਤ ਜਾਂ ਕੋਈ ਇਹਦੇ ਪ- ਪ- ਪੱਕੇ ਪ੍ਰਬੰਧ ਵਾਸਤੇ ਕੋਈ ਵੀ ਇੱਥੇ ਹੀਲਾ ਨਹੀਂ ਵਰਤਿਆ ਜਾ ਸਕਦਾ। ਤੁਸੀਂ ਜਿਵੇਂ ਦੇਖ ਸਕਦੇ ਹੋ, ਕੋਈ ਇੱਥੇ ਪੱਥਰ ਦੀਆਂ ਗੱਡੀਆਂ ਨਹੀਂ ਆ ਰਹੀਆਂ ਜਾਂ ਕੋਈ ਉੱਦਾਂ ਦੇ ਜਾਲ ਬੰਨ੍ਹ ਕੇ ਤਾਰ ਦਾ ਪੱਥਰ ਉਸ ਤਰੀਕੇ ਨਾਲ ਨੋਚ ਬਣਾਈ ਜਾ ਸਕੇ ਔਰ ਲੋਕਾਂ ਨੇ ਆਪਦੇ ਤੌਰ ਤੇ ਜਿਹੜੀ ਉਹ ਛੋਟੀ ਮੋਟੀ ਨੋਚ ਲਾਈ ਸੀ, ਉਹ ਸਾਰੀ ਨੋਚ ਵੀ ਰੁੜ ਚੁੱਕੀ ਹੈ। ਔਰ ਹੁਣ ਵੀ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਹਾਲੇ ਵੀ ਟਾਈਮ ਹੈ।
ਸਰਕਾਰ ਦਾ ਕਿਉਂ ਨਹੀਂ ਧਿਆਨ ਗਿਆ ਇਹਨਾਂ ਗੱਲਾਂ ਵੱਲ? ਕੀ ਚੱਕਰ ਹੈ?
ਸਰਕਾਰ ਦੀ ਨਾਂ ਵਾਲੀ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਦੇ ਅੰਦਰ, ਕਿਉਂਕਿ ਭਗਵੰਤ ਮਾਨ ਜਿਵੇਂ ਕਹ ਲਓ ਪੰਜਾਬ ਦੇ ਉੱਪਰ ਏਡੀ ਵੱਡੀ ਆਫਤ ਆਈ ਔਰ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਦਾ ਬਹਾਨਾ ਲਾ ਕੇ ਪਿਆ ਹੋਇਆ ਹੈ ਔਰ ਅੱਜ ਇਸ ਔਖੀ ਘੜੀ ਦੇ ਵਿੱਚ ਸਾਡਾ ਭਾਈਚਾਰਾ ਹੀ ਸਾਡੇ ਭਾਈਚਾਰੇ ਦੀ ਬਾਹ ਫੜ ਰਿਹਾ। ਕਿਸੇ ਵੀ ਜਿਹੜਾ ਸੀਗਾ ਉਹ ਪ੍ਰਸ਼ਾਸਨਿਕ ਅਧਿਕਾਰੀ, ਚਾਹੇ ਕਿਸੇ ਵੀ ਖੇਤਰ ਦਾ ਲਾ ਲਓ, ਕਿਸੇ ਨੇ ਕੁਝ ਨਹੀਂ ਕੀਤਾ, ਕੋਈ ਰਾਹਤ ਪੈਕੇਜ ਨਹੀਂ ਦਿੱਤਾ ਇਹਨਾਂ ਲੋਕਾਂ ਨੂੰ ਔਰ ਸਾਡੇ ਭਾਈਚਾਰੇ ਨੇ ਸਾਡੇ ਭਾਈਚਾਰੇ ਦੀ ਬਾਹ ਫੜੀ ਆ ਔਰ ਲੋਕ ਹੀ ਇੱਕ ਦੂਜੇ ਦੀ ਹੈਲਪ ਕਰ ਰਹੇ ਨੇ। ਹੁਣ ਵੀ ਆ ਸਾਡੇ ਵੀਰ ਨਿਰਵੈਰ ਸਿੰਘ ਜੀ ਖਾਲਸਾ, ਉਹ ਆਪਣਾ ਖਾਲੀ ਤੋੜਿਆਂ ਦੀ ਟਰਾਲੀ ਭਰ ਕੇ ਲਿਆਏ ਨੇ ਔਰ ਜੱਦੋ ਜਹਿਦ ਇਹਨਾਂ ਲੋਕਾਂ ਦੀ ਜਾਰੀ ਹੈ। ਪਰ ਇੱਥੇ ਚਾਹੀਦਾ ਸੀਗਾ ਪਹਿਲੇ ਦਿਨ ਤੋਂ ਹੀ ਜਿਹੜਾ ਸੀਗਾ ਉਹ ਸਰਕਾਰ ਦਾ ਅਸਲਾ ਪਹਿਲਾਂ ਆਉਂਦਾ ਔਰ ਇਹਨਾਂ ਸਾਰਾ ਜਿਹੜਾ ਸੀਗਾ ਉਹ ਆਪਦੀ ਦੇਖ ਰੇਖ ਹੇਠਾਂ ਨੋਚ ਲਾਉਂਦੇ ਜਾਂ ਜੋ ਜੋ ਵੀ ਢੰਗ ਤਰੀਕਾ ਇੱਥੇ ਵਰਤੇ। ਪਰ ਫਿਲਹਾਲ ਲੋਕ ਸਹਿਮ ਦੇ ਮਾਹੌਲ ਦੇ ਵਿੱਚ ਨੇ, ਡਰ ਦੇ ਮਾਹੌਲ ਦੇ ਵਿੱਚ ਨੇ।
ਕੁਝ ਵੀ ਅਣਸੁਖਾਵੀਂ ਘਟਨਾ ਹੋ ਸਕਦੀ। ਹਾਲੇ ਵੀ ਥੋੜਾ ਬਾਲਾ ਸਮਾਂ ਹੈ, ਜੇ ਸਰਕਾਰ ਜਾਗੇ ਜਾਂ ਇਹਨਾਂ ਦੇ ਅਧਿਕਾਰੀ ਜਾਗਣ ਔਰ ਇੱਥੇ ਜਿਹੜਾ ਉਹ ਪੱਥਰ ਭੇਜ ਕੇ ਜਾਂ ਫੌਜ ਲਾ ਕੇ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ। ਵਾਹਿਗੁਰੂ ਜੀ।
ਮੁੱਖ ਨਹੀਂ ਨਹੀਂ ਮੁੱਖ ਮੰਤਰੀ ਹੋਰ ਤਾਂ ਬੜਿਆ ਮਨਕੀਰਤ ਔਲਖ ਨਾਲ ਵੇਖਿਆ, ਉਹ ਵੀਡੀਓ ਕਾਲ ਤੇ ਲੱਗਾ ਸੀਗਾ। ਕੀ ਗੱਲ, ਇੱਥੇ ਵੀਡੀਓ ਕਾਲ ਤੇ ਗੱਲ ਨਹੀਂ ਕਰ ਸਕਦਾ ਐਮਐਲਏ ਨਾਲ? ਵੀ ਦਿਖਾ ਨਹੀਂ ਸਕਦਾ ਵੀ ਆਹ ਵੇਖੋ ਜੀ, ਆਹ ਕੀ ਹੋ ਰਿਹਾ?
ਬਿਲਕੁਲ ਕਰ ਸਕਦਾ ਜੀ। ਇੱਕ ਵੀ ਜਿਹੜਾ ਮੁੱਖ ਮੰਤਰੀ ਦੇ ਮੂੰਹ ਚੋਂ ਕੱਢਿਆ ਹੋਇਆ ਲਫ਼ਜ਼ ਉਹ ਪੂਰਾ ਹੋ ਸਕਦਾ, ਪਰ ਜੇ ਉਹ ਦਿਲੋਂ ਚਾਹਣ।
ਹੂੰ ਹੂੰ
ਪਰ ਅੱਜ ਇਹ ਲੱਗਦਾ ਵੀ ਇਹਨਾਂ ਦੇ ਦਿਲ ਦੇ ਵਿੱਚ ਜਿਹੜੀ ਉਹ ਕੋਈ ਵੀ ਇਸ ਤਰ੍ਹਾਂ ਦੀ ਭਾਵਨਾ ਹੈ ਨਹੀਂ ਪੰਜਾਬ ਬਚਾਉਣ ਵਾਲੀ। ਪੰਜਾਬ ਨੂੰ ਮਾਰਨ ਅਤੇ ਡੋਬਣ ਤੇ ਲੱਗੇ ਹੋਏ ਨੇ। ਜੋ ਵੀ ਲੁੱਟਣ ਵਾਲੀ ਗੱਲ ਹੈ ਵੀ ਜੋ ਕੇਜਰੀਵਾਲ ਜਾਂ ਦਿੱਲੀ ਦਾ ਜਿੰਨੇ ਵੀ ਸਾਰੇ ਉਹ ਸਰਗਨਾ ਆਣ ਕੇ ਇੱਥੇ ਪੰਜਾਬ ਦੇ ਵਿੱਚ ਬੈਠੇ ਹੋਏ ਨੇ ਔਰ ਪੂਰੀ ਤਰ੍ਹਾਂ ਜਿਹੜੀਆਂ ਭਗਵੰਤ ਮਾਨ ਦੀਆਂ ਉਹ ਬਾਹਾਂ ਮਰੋੜੀਆਂ ਜਾ ਚੁੱਕੀਆਂ ਨੇ। ਭਗਵੰਤ ਮਾਨ ਕੁਛ ਵੀ ਜਿਵੇਂ ਕਹਿ ਲਓ ਕੋਈ ਰਾਹਤ ਪੈ ਗਏ ਜਾਂ ਕਿਸ ਤਰ੍ਹਾਂ ਦੀ ਗੱਲ ਕੋਈ ਨਹੀਂ ਇਸ ਤਰ੍ਹਾਂ ਦੀ ਕਰ ਰਿਹਾ। ਵੀਹ ਹਜ਼ਾਰ ਦਿਆਂਗੇ ਜੀ, ਕਰਾਂਗੇ ਜੀ, ਕਰਾਵਾਂਗੇ। ਹਜੇ ਤੱਕ ਪਿਛਲਾ ਜਿਹੜਾ ਤੇਈ ਵਾਲਾ ਮੁਆਵਜ਼ਾ ਉਹ ਸਾਡੇ ਜਿਹੜੇ ਭਾਈਚਾਰੇ ਕਿਸਾਨਾਂ ਨੂੰ ਨਹੀਂ ਮਿਲਿਆ ਔਰ ਅੱਗੇ ਵੀ ਜਿਹੜੀ ਉਹ ਸਰਕਾਰ ਤੋਂ ਕੋਈ ਆਸ ਨਹੀਂ, ਕੋਈ ਠੋਸ ਕਦਮ ਜਿਹੜੀ ਸਰਕਾਰ ਚੱਕੇ।
ਮੋਦੀ ਮੋਦੀ ਸਾਹਿਬ ਜਿਹੜੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ ਨੇ, ਉਹਨੂੰ ਕਿਵੇਂ ਦੇਖਦੇ ਹੋ?
ਸੋਲਾਂ ਸੌ ਕਰੋੜ ਰੁਪਈਆ ਦਾ ਕੁਛ ਵੀ ਨਹੀਂ, ਜਿੰਨੇ ਸਾਡੇ ਭਾਈਚਾਰੇ ਦਾ ਨੁਕਸਾਨ ਹੋਇਆ ਨਾ, ਜੇ ਤਾਂ ਉਹ ਪੰਜਾਹ ਹਜ਼ਾਰ ਕਰੋੜ ਵੀ ਦਿੰਦਾ ਉਹ ਵੀ ਥੋੜਾ ਸੀਗਾ।
ਆ ਜਾਓ।
ਠੀਕ ਹੈ, ਇਹ ਤਾਂ ਇੱਕ ਅੱਖਾਂ ਪੂੰਝਣ ਵਾਲੀ ਗੱਲ ਪ੍ਰਧਾਨ ਮੰਤਰੀ ਮੋਦੀ ਕਰ ਗਿਆ। ਪੰਜਾਬ ਫੇਰੀ ਦੌਰਾਨ ਕੋ ਉਹਨੂੰ ਵੱਡੇ ਜਿਹੜੇ ਉਹ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਸੀਗਾ, ਜਿਸ ਤਰ੍ਹਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਦਾ ਕਰਕੇ ਜਾਂਦਾ। ਇੱਕ ਵੱਡੀ ਜਿਹੜੀ ਸੀਗੀ ਉਹ ਉਮੀਦ ਸੀਗੀ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆ ਰਿਹਾ ਔਰ ਕੋਈ ਵਿਸ਼ੇਸ਼ ਪੈਕੇਜ ਜਾਂ ਇਸ ਤਰ੍ਹਾਂ ਦਾ ਕੁਛ ਨਾ ਕੁਛ ਕਿਸਾਨਾਂ ਦਾ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ ਜਾਂ ਕੋਈ ਕਰਕੇ ਜਾਊਗਾ, ਪਰ ਉਹ ਸਿਰਫ ਸੋਲਾਂ ਹਜ਼ਾਰ ਕਰੋੜ ਦਾ ਲੋਲੀਪੌਪ, ਉਹ ਵੀ ਆਊਗਾ ਕਦੋਂ ਆਊਗਾ, ਕਿਹਨੇ ਖਾਣਾ ਹੈ, ਉਹ ਵੀ ਹਾਲੇ ਕਿਵੇਂ ਕਹਿ ਲਓ ਵੀ ਉਹ ਇੱਕ ਵਿਸ਼ੇ ਵਾਲੀ ਗੱਲ ਹੀ ਆ।
ਤੇਈ ਦੇ ਵਿੱਚ ਵੀ ਫਲੱਡ ਆਏ ਸੀਗੇ, ਤੇ ਤੇਈ ਦਾ ਵੀ ਫੰਡ ਨਹੀਂ, ਕਿਉਂਕਿ ਫਲੱਡਾਂ ਦਾ ਇਹ ਬਕਾਇਦਾ ਤੌਰ ਤੇ ਫੰਡ ਹੁੰਦਾ ਹੈ, ਤੇ ਐਲਕੀ ਵੀ ਨਹੀਂ ਗਾ ਵੀ ਅੱਗੇ ਫੰਡ ਲਾਇਆ ਨਹੀਂ ਜਾ ਸਕਦਾ ਇੱਥੇ।
ਬਿਲ ਬਿਲਕੁਲ ਜੀ, ਬਿਲਕੁਲ ਸਾਰਾ ਕੁਝ ਹੋ ਸਕਦਾ ਹੈ ਜੀ, ਜੇ ਸਮਾਂ ਰਹਿੰਦਿਆਂ ਇਹ ਚੀਜ਼ਾਂ ਤੇ ਕੰਟਰੋਲ ਕਰਦੇ, ਕੋਈ ਜਿਹੜੀ ਹੜ੍ਹਾਂ ਹੜ੍ਹਾਂ ਦੇ ਨਾਲ ਜਿਹੜਾ ਨਜਿੱਠਣ ਵਾਸਤੇ ਕੋਈ ਰੂਪਰੇਖਾ ਤਿਆਰ ਹੁੰਦੀ ਤਾਂ ਇਸ ਤਰ੍ਹਾਂ ਦੇ ਅੱਜ ਉਹ ਹਾਲਾਤ ਪੰਜਾਬ ਦੇ ਅੰਦਰ ਨਹੀਂ ਸੀ ਹੋਣੇ। ਬਹੁਤ ਵੱਡਾ।